ਇਹ ਸਰਕਾਰ ਬਹੁਤ ਹੀ ਘਟੀਆ ਸਰਕਾਰ ਹੈ, ਜਿਹੜੀ ਕਿ ਸਾਨੂੰ ਅੱਜ ਸੜਕਾਂ ਤੇ ਰੁਲਣ ਲਈ ਇਹਨਾਂ ਨੇ ਮਜਬੂਰ ਕੀਤਾ ਹੋਇਆ।
ਮੇਰੇ ਵਾਲ ਪੱਟੇ ਯਾਰ, ਪੁਲਿਸ ਲੇਡੀ ਨੇ ਮੇਰੇ ਵਾਲ ਪੱਟੇ।
ਵਾਲ ਪੱਟਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਨੇ ਅੱਜ ਗਿੱਦੜਬਾਹੇ ਆਉਣਾ ਸੀਗਾ, ਉਹਨਾਂ ਦੇ ਨਾਲ ਅਸੀਂ ਆਪਦੀ ਭਰਤੀ ਦੀ ਗੱਲ ਕਰਨ ਆਏ ਸੀਗੇ, ਪਰ ਤੁਸੀਂ ਦੇਖ ਸਕਦੇ ਹੋਗੇ ਕਿ ਕਿਸ ਤਰ੍ਹਾਂ ਜਿਹੜੀ ਇਹ ਕਾਰਪੋਰੇਟਾਂ ਦਾ ਦਲਾਲ ਭਗਵੰਤ ਮਾਨ ਤੇ ਕੇਜਰੀਵਾਲ, ਜਿਹੜੀ ਇਹਦੀ ਪੁਲਿਸ ਆ ਗਈ, ਪੰਜਾਬ ਪੁਲਿਸ, ਉਹਨੇ ਕਿਸ ਤਰ੍ਹਾਂ ਕੁੜੀਆਂ ਦੇ ਵਾਲ ਪੱਟੇ ਨੇਗੇ।
ਸਵਾਲ ਕਰਨ ਦੀ ਬਜਾਏ, ਸਾਡੇ ਸਵਾਲ ਸੁਣਨ ਦੀ ਬਜਾਏ ਸਾਡੀ ਜ਼ਬਾਨ ਬੰਦੀ ਕੀਤੀ ਜਾ ਰਹੀ ਹੈ। ਚੱਕ ਕੇ ਸਾਨੂੰ ਅੰਦਰ ਡੱਕਿਆ ਜਾ ਰਿਹਾ। ਉਸ ਭਰਤੀ ਪੂਰੀ ਕਰਨ ਦੀ ਇਹਦੀ ਹਿੰਮਤ ਨਹੀਂ ਹੈਗੀ, ਹੋਰ ਇਹ ਲੋਕਾਂ ਦੇ ਕੀ ਕੰਮ ਕਰਨਗੇ? ਆਪਦੇ ਪੱਲੋਂ ਇਹਨਾਂ ਨੇ ਕੋਈ ਰੁਜ਼ਗਾਰ ਨਹੀਂ ਦਿੱਤਾ। ਜਿਹੜਾ ਰੁਜ਼ਗਾਰ ਸਾਨੂੰ 3 ਸਾਲ ਪਹਿਲਾਂ ਮਿਲਿਆ ਹੋਇਆ ਸੀ, ਉਹ ਰੁਜ਼ਗਾਰ ਵੀ ਸਾਡੇ ਤੋਂ ਖੋਇਆ ਜਾ ਰਿਹਾ। ਸਾਡੇ ਹੀ ਨਾਲ ਦੇ 600 ਬੰਦੇ ਇੱਕ ਮਹੀਨਾ ਪਹਿਲਾਂ ਜੁਆਇਨ ਕਰ ਚੁੱਕੇ ਨੇ ਤੇ ਅਸੀਂ ਬਾਹਰ ਬੈਠੇ ਸੜਕਾਂ ਤੇ ਇਹਨਾਂ ਦੇ ਡੰਡੇ ਖਾ ਰਹੇ ਹਾਂ। ਇਹ ਸਿੱਖਿਆ ਕ੍ਰਾਂਤੀ ਆ।
ਕੋਰਟ ਦਾ ਆਰਡਰ ਪੂਰਾ ਕਿਉਂ ਨਹੀਂ ਕਰ ਰਹੇ? ਜਦੋਂ ਹਾਈ ਕੋਰਟ ਨੇ ਕਿਹਾ ਕਿ ਇਹਨਾਂ ਸਾਰਿਆਂ ਨਿਯੁਕਤੀ ਪੱਤਰ ਦੇ ਕੇ ਕਾਲਜਾਂ ਦੇ ਵਿੱਚ ਵਾੜੋ, ਤੇ ਹਾਈ ਕੋਰਟ ਦਾ ਆਰਡਰ ਵੀ ਨਹੀਂ ਮੰਨਦੇ। ਇਹ ਹਾਈ ਕੋਰਟ ਤੋਂ ਉੱਪਰ ਹੋ ਗਏ? ਇਹਨਾਂ ਨੂੰ ਇਹ ਸਵਾਲ ਪੁੱਛੋ।
ਪੁਲਿਸ ਦੇ ਵੱਲੋਂ ਬੱਸਾਂ ਦੇ ਵਿੱਚ ਚੁੱਕ-ਚੁੱਕ ਕੇ ਸੁੱਟੇ ਜਾ ਰਹੇ ਇਹ ਮੁੰਡੇ ਕੁੜੀਆਂ ਅਸਲ ਦੇ ਵਿੱਚ 1158 ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਦੇ ਉਮੀਦਵਾਰ ਨੇ, ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਗਿੱਦੜਬਾਹਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਰੈਲੀ ਤੋਂ ਪਹਿਲਾਂ ਚੁੱਕ-ਚੁੱਕ ਕੇ ਬੱਸਾਂ ਦੇ ਵਿੱਚ ਸੁੱਟਿਆ ਗਿਆ, ਕਿਉਂਕਿ ਇਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਮੰਗ ਕੀਤੀ ਜਾ ਰਹੀ ਸੀ ਕਿ ਉਹਨਾਂ ਦੀ ਭਰਤੀ ਡਬਲ ਬੈਂਚ ਤੋਂ ਕੇਸ ਵੀ ਜਿੱਤ ਚੁੱਕੀ ਹੈ, ਪਰ ਸਰਕਾਰ ਦੇ ਵਿੱਚ ਇੰਨੀ ਹਿੰਮਤ ਨਹੀਂ ਕਿ ਉਹਨਾਂ ਦੀ ਭਰਤੀ ਨੂੰ ਪੂਰਾ ਕੀਤਾ ਜਾ ਸਕੇ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ ਉਹਨਾਂ ਦੇ ਵਾਲ ਪੁੱਟੇ ਗਏ, ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਗਈ ਤੇ ਉਹਨਾਂ ਨੂੰ ਚੁੱਕ-ਚੁੱਕ ਕੇ ਬੱਸਾਂ ਦੇ ਵਿੱਚ ਸੁੱਟਿਆ ਗਿਆ। ਵੇਖ ਸਕਦੇ ਹੋ ਕਿ ਨੌਜਵਾਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸਿੱਖਿਆ ਮੰਤਰੀ, ਮੁੱਖ ਮੰਤਰੀ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕਰ ਰਹੇ।
ਇਹ ਸਰਕਾਰ ਬਹੁਤ ਹੀ ਘਟੀਆ ਸਰਕਾਰ ਹੈ, ਜਿਹੜੀ ਕਿ ਸਾਨੂੰ ਅੱਜ ਸੜਕਾਂ ਤੇ ਰੁਲਣ ਲਈ ਇਹਨਾਂ ਨੇ ਮਜਬੂਰ ਕੀਤਾ ਹੋਇਆ। ਸਾਡੇ ਛੋਟੇ ਛੋਟੇ ਬਾਲ ਬੱਚੇ ਆ, ਜਿਨ੍ਹਾਂ ਨੂੰ ਛੱਡ ਕੇ ਅਸੀਂ ਘਰੇ ਆਏ ਹਾਂ। ਇਸ ਹਾਲਤ ਦੇ ਵਿੱਚ ਕਿਸੇ ਦਾ ਜੀ ਨਹੀਂ ਕਰਦਾ ਇੱਥੇ ਸੜਕਾਂ ਤੇ ਰੁਲਣ ਦਾ। ਜੇ ਇਹਨਾਂ ਨੂੰ ਐ ਲੱਗਦਾ ਵੀ ਸਾਨੂੰ ਇੱਥੇ ਸੜਕਾਂ ਤੇ ਰੁਲਣ ਦਾ ਸ਼ੌਂਕ ਹੈ, ਸਾਨੂੰ ਕੋਈ ਸ਼ੌਂਕ ਨਹੀਂ, ਅਸੀਂ ਮਜਬੂਰੀ ਦੇ ਵਾਸਤੇ ਇੱਥੇ ਆਏ ਹਾਂ। ਇਹ ਹਾਈ ਕੋਰਟ ਦਾ ਆਰਡਰ ਪੂਰਾ ਕਰੇ, ਸਾਡੀ ਭਰਤੀ ਨੂੰ ਪੂਰਾ ਕਰੇ। 411 ਜਿਹੜੇ ਅਸੀਂ ਰਹਿੰਦੇ ਉਮੀਦਵਾਰ ਨੇ, ਨਾਲ ਦੇ ਸਾਥੀਆਂ ਨੂੰ ਨਿਯੁਕਤੀ ਪੱਤਰ ਜਾਰੀ ਕਰੇ। ਨਹੀਂ ਅਸੀਂ ਇੱਥੇ ਹਿੱਲਣਾ ਨਹੀਂ। ਮਾਰਨਾ ਮਾਰ ਦੋ, ਕੁੱਟਣਾ ਕੁੱਟ ਲਓ, ਜੋ ਕਰਨਾ ਕਰ ਲਓ, ਥਾਣਿਆਂ 'ਚ ਰੱਖਣਾ ਰੱਖ ਲਓ। ਅਸੀਂ ਹਰੇਕ ਚੀਜ਼ ਦੇ ਲਈ ਦਿਮਾਗੀ ਤਿਆਰ ਹੋ ਗਏ ਹਾਂ। ਸਾਡੇ ਪੂਰੇ ਤਿਆਰ ਹੈ ਦਿਮਾਗ। ਵੀ ਇਹ ਸਰਕਾਰ ਕਿਸ ਹੱਦ ਤੱਕ ਜਾ ਸਕਦੀ ਹੈ, ਕਿਸ ਹੱਦ ਤੱਕ ਘਟੀਆਪਨ ਕਰ ਸਕਦੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੇ ਮੇਰੇ ਨਾਲ ਦੇ ਸਾਥੀ ਨੇ ਸਾਰੇ ਨੈਟ, PhD, ਕੁਆਲੀਫਾਈਡ, ਸਾਰਾ ਇਹ ਸਮਾਜ ਹਾਈਲੀ ਕੁਆਲੀਫਾਈਡ।
ਭੈਣ ਜੀ ਦਾ ਕਹਿਣ ਦਾ ਮਤਲਬ ਹੈ ਕਿ ਜਿਹੜੇ ਸਾਡੇ ਸਾਥੀ ਸੀ, ਉਹ ਪੰਜਾਬ ਪੁਲਿਸ ਵੱਲੋਂ ਅਰੈਸਟ ਕੀਤੇ ਗਏ ਆ ਤੇ ਉਹਨਾਂ ਫੋਨ ਵੀ ਪਾਤੇ ਆ, ਉਹਨਾਂ ਨੂੰ ਪਤਾ ਨਹੀਂ ਕਿਹੜੇ ਥਾਣੇ ਤੱਕ ਆ। ਇਸ ਕਰਕੇ ਅਸੀਂ ਇੱਥੋਂ ਦੀ
ਮੇਰੇ ਵਾਲ ਪੱਟੇ ਯਾਰ, ਪੁਲਿਸ ਲੇਡੀਜ਼ ਨੇ ਮੇਰੇ ਵਾਲ ਪੱਟੇ।
ਪਿੱਛੇ ਤੱਕ ਦੇ ਜਵਾਨ ਬੰਦੀ ਕਰਨ ਵਾਲੀ ਸਰਕਾਰ ਮੁਰਦਾਬਾਦ!
ਛੋਟੇ ਪੁਲਿਸ ਵਾਲੇ।
ਵੀਡੀਓ ਬਣਾਓ।
ਕੁੜੀਆਂ ਦੇ ਬਾਲ ਪੱਟਣ ਵਾਲੀ ਸਰਕਾਰ ਮੁਰਦਾਬਾਦ! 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 ਸਰਕਾਰ ਮੁਰਦਾਬਾਦ! ਮੁਰਦਾਬਾਦ!
ਬਾਈ ਹੋ ਜਾ ਪਿੱਛੇ।
ਮੁਰਦਾਬਾਦ! ਧੀਆਂ ਭੈਣਾਂ ਦੀ ਇੱਜ਼ਤ ਰੋਲਣ ਵਾਲੀ ਸਰਕਾਰ ਮੁਰਦਾਬਾਦ!
ਸੂਝਵਾਨ ਲੋਕੋ, ਅੱਜ ਅਸੀਂ 1158 ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀ ਫਰੰਟ ਵੱਲੋਂ ਜਿਹੜਾ ਭਗਵੰਤ ਮਾਨ ਨੇ ਅੱਜ ਗਿੱਦੜਬਾਹੇ ਆਉਣਾ ਸੀਗਾ, ਉਹਨਾਂ ਦੇ ਨਾਲ ਅਸੀਂ ਆਪਦੀ ਭਰਤੀ ਦੀ ਗੱਲ ਕਰਨ ਆਏ ਸੀਗੇ, ਪਰ ਤੁਸੀਂ ਦੇਖ ਸਕਦੇ ਹੋਗੇ ਕਿ ਕਿਸ ਤਰ੍ਹਾਂ ਜਿਹੜੀ ਇਹ ਕਾਰਪੋਰੇਟਾਂ ਦਾ ਦਲਾਲ ਭਗਵੰਤ ਮਾਨ ਤੇ ਕੇਜਰੀਵਾਲ, ਜਿਹੜੀ ਇਹਦੀ ਪੁਲਿਸ ਆ ਗਈ, ਪੰਜਾਬ ਪੁਲਿਸ, ਉਹਨੇ ਕਿਸ ਤਰ੍ਹਾਂ ਕੁੜੀਆਂ ਦੇ ਵਾਲ ਪੱਟੇ ਨੇਗੇ ਤੇ ਜਿਹੜੇ ਹਾਈਲੀ ਕੁਆਲੀਫਾਈਡ ਜਿਹੜੇ ਪੰਜਾਬ ਦਾ ਨੌਜਵਾਨ
ਬੋਲੋ, ਬੋਲੋ, ਬੋਲੋ।
ਮੇਰੇ ਪੁਲਿਸ ਵਾਲਿਆਂ ਲੇਡੀਜ਼ ਨੇ ਮੇਰੇ ਬਾਲ ਫੜ ਕੇ ਪੱਟੇ, ਮੈਨੂੰ ਧੱਕੇ ਨਾਲ ਬੱਸ ਵਿੱਚ ਚੜਾਇਆ। ਮੈਂ ਕਿਹਾ ਮੈਂ ਝਾੜ ਮੇਰੇ ਪਰ ਫਿਰ ਵੀ ਮੈਨੂੰ ਧੱਕੇ ਨਾਲ ਬੱਸ ਚੜਾਇਆ, ਮੇਰੇ ਸਾਰੇ ਵਾਲ ਫੜ ਲਏ।
ਮੁਰਦਾਬਾਦ! ਜਿਹੜਾ ਇਹ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਵੋਟਾਂ ਤੋਂ ਪਹਿਲਾਂ ਵੀ ਰੈਲੀਆਂ 'ਚ ਆਏ ਨੂੰ ਉਹਨਾਂ ਨੂੰ ਸਵਾਲ ਕਰੋ, ਜਦੋਂ ਅੱਜ ਅਸੀਂ ਗਿੱਦੜਬਾਹੇ ਨੂੰ ਸਵਾਲ ਕਰਨ ਆਏ ਆ, ਸਵਾਲ ਕਰਨ ਦੀ ਬਜਾਏ, ਸਾਡੇ ਸਵਾਲ ਸੁਣਨ ਦੀ ਬਜਾਏ ਸਾਡੀ ਜ਼ਬਾਨਬੰਦੀ ਕੀਤੀ ਜਾ ਰਹੀ ਹੈ। ਚੱਕ ਕੇ ਸਾਨੂੰ ਅੰਦਰ ਡੱਕਿਆ ਜਾ ਰਿਹਾ, ਕੁੜੀਆਂ ਦੇ ਬਾਲ ਪੱਟੇ ਗਏ ਨੇ, ਸਾਨੂੰ ਕੁੱਟਿਆ ਗਿਆ ਬੁਰੀ ਤਰ੍ਹਾਂ। ਸਾਡੀ ਗੱਲ ਸੁਣਨ ਦੀ ਬਜਾਏ ਸਾਨੂੰ ਲੈ ਕੇ ਜਾ ਰਹੇ ਨੇ। ਇਹ ਜੀ ਸਰਕਾਰ ਨੂੰ ਅਸੀਂ ਮੁਰਦਾਬਾਦ ਕਹਿੰਦੇ ਹਾਂ। ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅਸੀਂ ਦਿਨਾਂ 'ਚ ਠੀਕ ਕਰ ਦਾਂਗੇ। ਅਸੀਂ ਇਹਨਾਂ ਨੂੰ ਸਵਾਲ ਪੁੱਛਣ ਆਏ ਆ ਵੀ ਤੁਸੀਂ 2.5 ਸਾਲਾਂ 'ਚ ਕੀ ਕੀਤਾ? ਜਿਹੜੀ ਭਰਤੀ ਡਬਲ ਬੈਂਚ ਤੋਂ ਅਸੀਂ ਕੇਸ ਜਿੱਤ ਚੁੱਕੇ ਆ, ਉਸ ਭਰਤੀ ਪੂਰੀ ਕਰਨ ਦੀ ਇਹਦੀ ਹਿੰਮਤ ਨਹੀਂ ਹੈਗੀ। ਹੋਰ ਇਹ ਲੋਕਾਂ ਦਾ ਕੀ ਕੰਮ ਕਰਨਗੇ? ਆਪਦੇ ਪੱਲੋਂ ਇਹਨਾਂ ਨੇ ਕੋਈ ਰੁਜ਼ਗਾਰ ਨਹੀਂ ਦਿੱਤਾ। ਜਿਹੜਾ ਰੁਜ਼ਗਾਰ ਸਾਨੂੰ 3 ਸਾਲ ਪਹਿਲਾਂ ਮਿਲਿਆ ਹੋਇਆ ਸੀ, ਉਹ ਰੁਜ਼ਗਾਰ ਵੀ ਸਾਡੇ ਤੋਂ ਖੋਇਆ ਜਾ ਰਿਹਾ। ਸਾਡੇ ਹੀ ਨਾਲ ਦੇ 600 ਬੰਦੇ ਇੱਕ ਮਹੀਨਾ ਪਹਿਲਾਂ ਜੁਆਇਨ ਕਰ ਚੁੱਕੇ ਨੇ ਤੇ ਅਸੀਂ ਬਾਹਰ ਬੈਠੇ ਸੜਕਾਂ ਤੇ ਇਹਨਾਂ ਦੇ ਡੰਡੇ ਖਾ ਰਹੇ ਹਾਂ। ਇਹ ਸਿੱਖਿਆ ਕ੍ਰਾਂਤੀ ਆ? ਅਸੀਂ ਇਹ ਮੁੱਖ ਮੰਤਰੀ ਨੂੰ ਅੱਜ ਪੁੱਛਣ ਆਏ ਆ। ਇਹ ਵਾਅਦੇ ਕਰੀ ਜਾਂਦਾ, ਚੁਟਕਲੇ ਸੁਣਾਈ ਜਾਂਦਾ, ਪਰ ਸਾਡੀ ਗੱਲ ਨਹੀਂ ਸੁਣਦਾ ਹੈਗਾ। ਅੱਜ ਵੀ 2 ਮਿੰਟ ਚ ਕੀ ਜਵਾਬ ਦਊਗਾ ਇਹ ਸਾਨੂੰ?
25 ਸਤੰਬਰ ਨੂੰ ਇਹ ਮੀਟਿੰਗ ਕਰਕੇ ਕਹਿੰਦਾ ਸੀ ਵੀ 3 ਦਿਨਾਂ 'ਚ ਭਰਤੀ ਪੂਰੀ ਕਰ ਦੂੰਗਾ। ਅੱਜ ਤੁਸੀਂ ਦੇਖ ਲਓ ਵੀ ਨਵੰਬਰ ਸਾਰਾ ਲੰਘਣ ਵਾਲਾ ਹੋ ਗਿਆ, ਪਰ ਇਹਨਾਂ ਦੀ ਬਿਊਰੋਕ੍ਰੇਸੀ, ਇਹਨਾਂ ਦਾ ਸਿੱਖਿਆ ਮੰਤਰੀ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ ਹੈਗਾ। ਸਾਨੂੰ ਆਪਣੀ ਗੱਲ ਕਹਿਣ ਲਈ ਇਹਨਾਂ ਦੀ ਰੈਲੀ 'ਚ ਆਉਣਾ ਪਿਆ ਤੇ ਰੈਲੀ ਵਿੱਚ ਵੀ ਤੁਹਾਡੇ ਸਾਹਮਣੇ ਸਾਡੇ ਨਾਲ ਕੀ ਸਲੂਕ ਕੀਤਾ ਜਾ ਰਿਹਾ ਹੈ। ਜੇ ਇਸ ਮੁੱਖ ਮੰਤਰੀ ਦੀ ਹਿੰਮਤ ਹੁੰਦੀ।
ਇਹ ਪੁੱਛੋ ਵੀ ਇਹ ਹਾਈ ਕੋਰਟ ਦਾ ਆਰਡਰ ਪੂਰਾ ਕਿਉਂ ਨਹੀਂ ਕਰ ਰਹੇ? ਜਦੋਂ ਹਾਈ ਕੋਰਟ ਨੇ ਕਿਹਾ ਕਿ ਇਹਨਾਂ ਸਾਰਿਆਂ ਨਿਯੁਕਤੀ ਪੱਤਰ ਦੇ ਕੇ ਕਾਲਜਾਂ ਦੇ ਵਿੱਚ ਵਾੜੋ, ਤੇ ਹਾਈ ਕੋਰਟ ਦਾ ਆਰਡਰ ਵੀ ਨਹੀਂ ਮੰਨਦੇ, ਇਹ ਹਾਈ ਕੋਰਟ ਤੋਂ ਉੱਪਰ ਹੋ ਗਏ। ਇਹਨਾਂ ਨੂੰ ਇਹ ਸਵਾਲ ਪੁੱਛੋ।
ਸਾਡੇ ਕਿਸਾਨ ਯੂਨੀਅਨ ਵਾਲੇ ਪਿਓ ਦਾਦੇ ਜਿਹੜੇ ਸਾਡੀ ਹਮਾਇਤ ਤੇ ਆਏ ਆ, ਸਾਡੇ ਸਾਹਮਣੇ ਬੈਠੇ, ਉਹਨਾਂ ਨੂੰ ਉਠਾਉਣ ਵਾਸਤੇ ਵੀ ਉਹ ਦੇਖੋ ਪੁਲਿਸ ਦਾ ਪ੍ਰਸ਼ਾਸਨ ਦਾ ਜ਼ਬਰ ਦੇਖੋ, ਉਹ ਦੇਖੋ, ਉਠਾਉਣ ਵਾਸਤੇ ਸੱਦਿਆ ਹੋਇਆ ਸਾਰਿਆਂ ਨੂੰ। ਕਿਸ ਤਰ੍ਹਾਂ ਲੱਗ ਰਿਹਾ?
ਦੱਸਦੀ ਕਿ ਇਹਨਾਂ ਬੇਰੁਜ਼ਗਾਰ ਨੌਜਵਾਨਾਂ ਦਾ ਕਹਿਣਾ ਹੈ ਕਿ 25 ਸਤੰਬਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨਾਲ ਮੀਟਿੰਗ ਕਰਕੇ ਕਿਹਾ ਸੀ ਕਿ ਉਹਨਾਂ ਦੀ ਭਰਤੀ ਨੂੰ ਪੂਰਾ ਕੀਤਾ ਜਾਵੇਗਾ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ ਜਾ ਰਹੀ। ਇਹ ਤਸਵੀਰਾਂ ਗਿੱਦੜਬਾਹਾ ਦੀਆਂ ਨੇ, ਜਿੱਥੇ ਅਰਵਿੰਦ ਕੇਜਰੀਵਾਲ ਦੀ ਮੁੱਖ ਮੰਤਰੀ ਭਗਵੰਤ ਮਾਨ ਦੀ ਰੈਲੀ ਤੋਂ ਪਹਿਲਾਂ 1158 ਨੌਜਵਾਨਾਂ ਨੂੰ ਪੁਲਿਸ ਦੇ ਵੱਲੋਂ ਡਿਟੇਨ ਕੀਤਾ ਗਿਆ, ਜੋ ਕਿ ਸਰਕਾਰ ਦਾ ਵਿਰੋਧ ਕਰ ਰਹੇ ਸੀ, ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਸੀ। Bureau report, Punjabi Lok channel.